ਮਸਲਾ ਵਾ ਇਹ ਮੇਰੇ ਸਹੁਰੇ ਪਰਿਵਾਰ ਸਸਰਾਲੀ ਕਲੋਨੀ ਦਾ ਜੀ।
ਤੇ ਜਿਹੜੀ ਇਹ ਸਰ ਮਾਈਨਿੰਗ ਹੋ ਰਹੀ ਹੈ ਸੋ ਇਹ ਕਾਨੂੰਨੀ ਤੌਰ ਤੇ ਲੀਗਲ ਹੈ ਇੱਥੇ ਜਿਹੜੀ ਹੋ ਰਹੀ ਹੈ ਇਲਾਕੇ ਦੇ ਵਿੱਚ?
ਹਾਂਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਇਹ ਲਗਭਗ ਪੌਣੇ ਦੋ ਸੌ ਕਿੱਲੇ ਦੀ ਖੱਡ ਆ, ਗੌਰਮੈਂਟ ਸਾਈਡ ਆ, ਅਪਰੂਵਡ ਆ, ਕਮਰਸ਼ੀਅਲ ਸਾਈਡ ਆ ਜੀ। ਇਹ 'ਤੇ ਟਰਾਲੀ, ਟਰੈਕਟਰ, ਟਿੱਪਰ, ਮੰਨ ਲਓ ਜਿਹਨੂੰ ਵੀ ਆਪਣੀ ਲੋੜੀਂਦੀ ਲੋੜ ਮੁਤਾਬਕ ਹਰ ਇੱਕ ਦੀ ਸਹੂਲਤ ਪੂਰੀ ਹੁੰਦੀ ਹੈ ਜੀ।
ਜੀ, ਤੇ ਹੁਣ ਕੀ ਸਰ ਮਸਲਾ ਹੋਇਆ ਜਿਹੜਾ ਪਰਚਾ ਦਰਜ ਹੋਇਆ ਐਡਵੋਕੇਟ ਵੱਲੋਂ, ਕੀ ਮਾਮਲਾ ਪੂਰਾ ਉਹਦਾ?
ਉਹਦੇ ਵੱਲੋਂ ਤਾਂ ਇਹੀ ਹੈ ਜੀ, ਕੁਛ ਗੁੰਡਾ ਅਨਸਰਾਂ ਨੂੰ ਨਾਲ ਲੈ ਕੇ ਆਪਣੇ ਦਸ ਪੰਦਰਾਂ ਸਾਥੀਆਂ ਨੂੰ ਤੇ ਪਿੰਡ 'ਤੇ ਜਬਰੀ ਆ ਕੇ, ਪਹਿਲਾਂ ਤਾਂ ਉਹ ਆਪਦੇ ਪਿੰਡ ਰੋਕਦੀ ਸੀ ਗੌਂਸਗੜ੍ਹ, ਹੁਣ ਉਹਨਾਂ ਨੇ ਸਾਡੇ ਪਿੰਡ ਸਸਰਾਲੀ ਕਲੋਨੀ ਮੇਰੇ ਸਹੁਰਾ ਪਰਿਵਾਰ ਦੇ ਉਹਨਾਂ ਦੇ ਘਰਾਂ 'ਚੋਂ ਹੀ ਟਿੱਪਰ ਰੋਕਤੇ ਵੀ ਬਾਹਰ ਅਸੀਂ ਜਾਣ ਹੀ ਨਹੀਂ ਦੇਣੇ ਜੀ।
ਅੱਛਾ ਭਾਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਸੱਦੀ ਹੈ, ਸੋ ਕੀ ਇਸ਼ੂ ਹੈਗਾ, ਕੀ ਮੁੱਦਾ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇ ਦਿਓ।
ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਆਈ ਦਾ ਧੰਨਵਾਦ ਕਰਦਾ ਤਹਿ ਦਿਲੋਂ, ਜਿਹੜਾ ਤੁਸੀਂ ਸਾਡਾ ਇਹ ਸੰਦੇਸ਼ਾ ਉੱਪਰ ਤੱਕ ਪਹੁੰਚਾਉਣਾ, ਪ੍ਰਸ਼ਾਸਨ ਤੱਕ ਲੈ ਕੇ ਜਾਣਾ। ਅੱਜ ਦੀ ਜਿਹੜੀ ਆਪਾਂ ਗੱਲ ਕਰਨੀ ਹੈ, ਕਰਨੀ ਸਿਮਰਨਜੀਤ ਕੌਰ ਗਿੱਲ ਦੀ, ਜਿਹਨੇ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਹੋਇਆ ਹਰ ਵਕਤ ਹੀ। ਉਹ ਅੱਜ ਤਾਂ ਹੁਣ ਤੇ ਉਹ ਡੀਟੀਓ ਬਣ ਗਈ, ਪਹਿਲਾਂ ਤਾਂ ਉਹ ਕਹਿੰਦੀ ਸੀ ਵੀ ਮੈਂ ਐਡਵੋਕੇਟ ਆ, ਹੁਣ ਤਾਂ ਉਹ ਡੀਟੀਓ ਬਣ ਗਈ, ਕਹਿਣ ਲੱਗ ਗਈ ਵੀ ਜਿਹੜੇ ਵੀ ਟਿੱਪਰ ਵਾਲੇ ਕੋਲ ਘੱਟ ਕਾਗਜ਼ ਨੇ ਰੋਕ ਲੈਂਦੀ ਹੈ ਰਸਤੇ ਦੇ ਵਿੱਚ ਹੀ, ਕਹਿਣ ਲੱਗ ਜਾਂਦੀ ਹੈ ਜਾਂ ਤਾਂ ਪੈਸੇ ਦੇ ਦੇ, ਨਹੀਂ ਤਾਂ ਤੇਰਾ ਮੋਟਾ ਚਲਾਨ ਕਰਾ ਦੂੰਗੀ ਮੈਂ। ਤੇ ਹੁਣ ਜਿੰਨੇ ਵੀ ਟਿੱਪਰਾਂ ਵਾਲੇ ਆ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਆ।
ਪੂਰਾ ਇਸ਼ੂ ਦੇ ਬਾਰੇ ਦੱਸ ਦਿਓ, ਕੋਈ ਕਹਿੰਦੇ ਅ, ਲੜਾਈ ਝਗੜਾ ਹੋਇਆ?
ਹਾਂਜੀ, ਇੱਥੇ ਲੜਾਈ ਝਗੜਾ ਹੋਇਆ ਅਤੇ ਇੱਥੋਂ ਸਾਡੇ ਟਿੱਪਰ ਭਰ ਕੇ ਜਾਣੇ ਸੀ, ਘਰਾਂ ਤੋਂ ਤੁਰਨੇ ਸੀ ਅਤੇ ਉਹਨਾਂ ਨਾਲ ਆ ਕੇ ਸਾਡੇ ਟਿੱਪਰ ਰੋਕਤੇ। ਅਤੇ ਕਿਉਂਕਿ ਪਹਿਲਾਂ ਟਿੱਪਰ ਸਾਡੇ ਗੌਂਸਗੜ੍ਹ ਨੂੰ ਲੰਘਦੇ ਸੀ ਅਤੇ ਗੌਂਸਗੜ੍ਹ ਵਾਲਾ ਰਾਹ ਉਹਨਾਂ ਨਾਲ ਰੋਕਤਾ ਸੀ। ਉਹ ਡੇਢ ਦੋ ਮਹੀਨਾ ਹੋ ਗਿਆ ਸੀ ਰੁਕੇ ਹੋਏ ਨੂੰ, ਅਤੇ ਹੁਣ ਇਸ ਰਾਹ ਨੂੰ ਜਾਂਦੇ ਸੀ, ਇਹਨਾਂ ਨੇ ਆ ਕੇ ਇੱਥੇ ਵੀ ਰੋਕੇ, ਅਤੇ ਕਿਉਂਕਿ ਇਹਨਾਂ ਦਾ ਪਿੰਡ ਗੌਂਸਗੜ੍ਹ ਪੈਂਦਾ ਸੀ। ਹੁਣ ਸਾਡੇ ਪਿੰਡ ਵਿੱਚੋਂ ਹੀ ਸਾਨੂੰ ਰੋਕਣ ਲੱਗ ਗਏ ਤਾਂ ਅਸੀਂ ਜਾਣਾ ਕਿੱਥੇ ਆ? ਇਹਨਾਂ ਨੇ ਆ ਕੇ ਸਾਡੇ ਬੱਚਿਆਂ 'ਤੇ ਹਮਲਾ ਕੀਤਾ ਅਤੇ ਬੋਲਣ ਲੱਗ ਗਏ ਅਤੇ ਉੱਥੇ ਸਾਡੇ ਬੱਚਿਆਂ ਨੂੰ ਹੱਥੋਂ ਪਾਈ ਹੋਏ। ਅਤੇ ਜਦੋਂ ਪਤਾ ਲੱਗਿਆ ਦੁਨੀਆ ਜਾ ਰਹੀ ਹੈ ਤਾਂ ਮੈਂ ਵੀ ਗਈ, ਤਾਂ ਉੱਥੇ ਮੇ ਮੇਰਾ ਬੇਟਾ ਵੀ ਸੀਗਾ ਗਿਆ। ਅਤੇ ਜਦੋਂ ਉੱਥੇ ਸਾਡੇ ਬੱਚੇ ਗਏ ਤਾਂ ਸਾਡੇ ਬੱਚਿਆਂ 'ਤੇ ਮਾਰਨਗੇ ਤਾਂ ਫਿਰ ਉੱਥੇ ਅਸੀਂ ਕਿਸੇ ਦੇ ਨੂੰ ਬਖਸ਼ਾਂਗੇ ਥੋੜ੍ਹਾ? ਅਸੀਂ ਵੀ ਤਾਂ ਕਿਸੇ ਨੂੰ।
ਬੋਲੋ ਮਾੜਾ ਬਰੀਫ ਕਰ ਦਿਓ ਜੀ।
ਪ੍ਰਸ਼ਾਸਨ ਦੀ ਗੱਲ।
ਸਾਰੀ ਗੱਲਬਾਤ ਦੱਸੋ।
ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਪਿੰਡ ਸਸਰਾਲੀ ਕਲੋਨੀ ਜੋ ਨਜਾਇਜ਼ ਮਾਈਨਿੰਗ ਨੂੰ ਲੈ ਕੇ ਗੌਂਸਗੜ੍ਹ ਪਿੰਡ ਦੀ ਬਲੇਮ ਲਾਇਆ ਕਿ ਅਸੀਂ ਉਹਨਾਂ ਦੀ ਕੁੱਟਮਾਰ ਕੀਤੀ ਆ ਜਾਂ ਕੋਈ ਵੀ ਉਹਨਾਂ ਨਾਲ ਬਦਸਲੂਕੀ ਕੀਤੀ ਆ, ਉਸ ਮਸਲੇ ਤੇ ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋਏ ਆ, ਟਿੱਪਰਾਂ ਵਾਲੇ ਵੀ ਇਕੱਠੇ ਹੋਏ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਬਕਾਇਦਾ ਅਪਰੂਵਲ ਨੇ ਟਿੱਪਰਾਂ ਦੀ, ਬਦਸਲੂਕੀ ਨਹੀਂ ਕੀਤੀ ਗਈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜਾ ਵੀ ਬਦਸਲੂਕੀ ਜਾਂ ਜੇ ਕਿਸੇ ਨਾਲ ਨਾਇਨਸਾਫੀ ਹੋਈ ਆ, ਉਹਦੀ ਬਣਦੀ ਕਾਰਵਾਈ ਕੀਤੀ ਜਾਵੇ।
ਅਹ ਮੇਰਾ ਨਾਮ ਸਿਮਰਨਜੀਤ ਕੌਰ ਗਿੱਲ ਆ, ਮੈਂ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੀ ਹਾਂ, ਐਡਵੋਕੇਟ ਆ। ਅਹ ਮੈਂ ਪਿਛਲੇ ਦੋ, ਮੇਰਾ ਪਿੰਡ ਗੌਂਸਗੜ੍ਹ ਆ, ਜੱਦੀ ਪਿੰਡ, ਤੇ ਪਿਛਲੇ ਦੋ ਮਹੀਨਿਆਂ ਤੋਂ ਮੈਂ ਆਪਣੇ ਪਿੰਡ ਦੇ ਵਿੱਚ ਲੋਕਾਂ ਦਾ ਸਾਥ ਦੇ ਰਹੀ ਸੀਗੀ। ਜਿਹੜੀ ਇਲੀਗਲ ਮਾਈਨਿੰਗ ਹੁੰਦੀ ਆ ਤੇ ਇਲੀਗਲ ਤਰੀਕੇ ਨਾਲ ਮਾਈਨਿੰਗ ਹੁੰਦੀ ਆ, ਜਿਹੜੀ ਲੀਗਲ ਮਾਈਨਿੰਗ ਹੁੰਦੀ ਆ ਉਹਨੂੰ ਇਲੀਗਲ ਤਰੀਕੇ ਨਾਲ ਕੀਤਾ ਜਾਂਦਾ ਆ, ਟਿੱਪਰਾਂ ਦੇ ਅਗੇਂਸਟ ਅਸੀਂ ਜਿਹੜਾ ਹੈਗਾ ਆ ਪ੍ਰੋਟੈਸਟ ਕਰ ਰਹੇ ਸੀਗੇ। ਤਾਂ ਉਸ ਦੌਰਾਨ ਅਹ, ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸੈਂਡ ਮਾਫੀਆ ਜਿਹੜਾ ਉਹ ਹਾਵੀ ਹੋ ਜਾਂਦਾ ਆ ਤੇ ਉਹ ਆਪਣੀਆਂ ਝੂਠੀਆਂ ਝੂਠੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਸੀਗੇ। ਅਸੀਂ ਇੱਕ ਜੁਝਾਰ ਵੈਲਫੇਅਰ ਐਸੋਸੀਏਸ਼ਨ ਨਾਮ ਦੀ ਐਨਜੀਓ ਬਣਾਈ ਆ, ਜਿਹਦੇ ਵਿੱਚ ਅਸੀਂ ਲੋਕਾਂ ਦੀ ਜਿਹੜੀ ਰੋਡ ਸਾਈਡ ਇਹ ਟਿੱਪਰਾਂ ਕਰਕੇ ਐਕਸੀਡੈਂਟ ਹੁੰਦੇ ਉਹਨਾਂ ਦੀ ਤਾਂ ਸਪੋਰਟ ਕਰਦੇ ਹੀ ਕਰਦੇ ਹਾਂ, ਨਾਲ ਅਸੀਂ ਮਾਈਨਿੰਗ ਦੇ ਲਾਜ਼ ਬਾਰੇ, ਰੂਲ ਰੈਗੂਲੇਸ਼ਨ ਬਾਰੇ ਲੋਕਾਂ ਨੂੰ ਅਵੇਅਰ ਕਰਦੇ ਹਾਂ।
ਕੀ ਮਾਮਲਾ ਕੀ ਹੈ ਜੀ? ਸੀਪੀ ਸਰ ਕੋਲ ਆਏ ਹੋ?
ਅਸੀਂ ਸਾਰੇ ਬੈਠੇ ਸੀ ਉਹਨਾਂ ਨਾਲ ਔਰ ਅ, ਕਹਿੰਦੇ ਨੇ ਐਫ I R ਦਰਜ ਹੋ ਗਈ ਹੈਗੀ ਹੈ ਤੇ ਅ, ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈਗਾ ਸਿਮਰਨ ਜੀ ਨੂੰ ਕਿ ਔਰ ਅ, ਇਹਨਾਂ ਨੂੰ ਸਾਰਿਆਂ ਵਾਸਤੇ ਜਿਨ੍ਹਾਂ ਨੂੰ ਸੱਟ ਲੱਗੀ ਸੀ ਕਿ ਇਹ ਅ, ਉਹਨਾਂ ਦਾ ਸਾਰਾ ਸਾਰੀ ਕਾਰਵਾਈ ਹੋਏਗੀ ਔਰ ਅ, ਪਰਚੇ ਦਰਜ ਹੋਣਗੇ, ਸਪਲੀਮੈਂਟਰੀ ਵੀ ਹੋਏਗੀ ਔਰ ਜੋ ਕਾਰਵਾਈ ਹੋਏਗੀ ਕਹਿੰਦੇ ਕਰਨਗੇ।
ਕੱਲ ਦੇਖਣ ਦੇ ਵਿੱਚ ਆਇਆ ਕਿਸ ਤਰੀਕੇ ਨਾਲ ਕੁੱਟਮਾਰ ਹੁੰਦੀ ਹੈ, ਚਲੋ ਉਸਦੀ ਵੀਡੀਓ ਵੀ ਬਣ ਗਈ, ਪਰ ਉਹ ਹਮੇਸ਼ਾ ਕਹਿੰਦੇ ਆ ਵੀ ਸਾਡਾ ਕੰਮ ਤਾਂ ਲੀਗਲ ਹੈ, ਅਸੀਂ ਤਾਂ ਮਾਈਨਿੰਗ ਜਿਹੜੀ ਆ ਲੀਗਲ ਕਰ ਰਹੇ ਹਾਂ, ਅਸੀਂ ਟਿੱਪਰ ਵੀ ਲੀਗਲ ਚਲਾ ਸਕਦੇ ਹਾਂ, ਅਸੀਂ ਸਭ ਕੁਝ ਜਿਹੜਾ ਲੀਗਲ ਕਰ ਸਕਦੇ ਹਾਂ। ਤੁਹਾਨੂੰ ਇਸ ਦੇ ਬਾਰੇ ਜ਼ਰੂਰ ਜਾਣਕਾਰੀ ਵੀ ਹੋਏਗੀ ਕਿ ਇਹ ਸੱਚੀ ਲੀਗਲ ਹੈ ਜਾਂ ਇਹ ਗੱਲਾਂ ਬਣਾ ਰਹੇ ਨੇ?
ਦੇਖੋ, ਇਹ ਗਵਰਨਰ ਸਾਹਿਬ ਨੇ ਵੀ ਫਾਈਲ ਮੰਗਾ ਲਈ ਹੈਗੀ ਹੈ, ਪਤਾ ਲੱਗ ਜਾਏਗਾ ਕਿੰਨਾ ਲੀਗਲ ਹੈ, ਕਿੰਨਾ ਇਲੀਗਲ ਹੈਗਾ।
ਇਲਾਕੇ ਦੇ ਵਿੱਚ ਜਿਹੜੇ ਕੁਝ ਮਾਫੀਆ ਹੈਗਾ ਉਹ ਕੰਮ ਕਰ ਰਿਹਾ ਗੈਰ ਕਾਨੂੰਨੀ, ਤੋਂ ਉਸ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਬਹੁਤ ਸਾਰੀਆਂ ਲੋਕਾਂ ਦੀਆਂ ਵੀਡੀਓ ਵਾਇਰਲ ਵੀ ਹੁੰਦੀਆਂ, ਬਹੁਤ ਸਾਰੇ ਲੋਕ ਗਲਤ ਕੰਮ ਤੇ ਉੱਤੇ ਰੋਕ ਲਾਉਣੀ ਫਰਜ਼ ਬਣਦਾ ਇਮਾਨਦਾਰੀ ਨਾਲ, ਪਰ ਜਿੱਥੇ ਲੀਗਲ ਕੰਮ ਹੋਵੇ, ਜਿੱਥੇ ਲੀਗਲ ਕੰਮ ਨੂੰ ਰੋਕਣ ਦਾ ਕਿਸੇ ਦਾ ਕੋਈ ਪਾਵਰ ਨਹੀਂ ਹੁੰਦੀ, ਉਹ ਸਰਕਾਰ ਤੋਂ ਹੁੰਦੀ ਹੈ, ਪ੍ਰਸ਼ਾਸਨ ਤੋਂ ਹੁੰਦੀ ਹੈ, ਤੇ ਪ੍ਰਸ਼ਾਸਨ ਦੇ ਕੰਮਾਂ ਵਿੱਚ ਆਪਾਂ ਨਹੀਂ ਦਖਲ ਦੇਣਾ ਚਾਹੀਦਾ। ਜੋ ਪ੍ਰਸ਼ਾਸਨ ਨੂੰ, ਮੈਨੂੰ ਵੀ ਜੇ ਕੋਈ ਕੰਪਲੇਂਟ ਆਉਂਦੀ ਹੈ ਤੇ ਮੈਂ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਦਾ, ਮੈਂ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਕੰਪਲੇਂਟ ਕਰਦਾ, ਨਾ ਕਿ ਮੈਂ ਆਪ ਜਾ ਕੇ ਉੱਥੇ ਰੋਕਾਂ। ਸੋ ਜਿਹੜਾ ਕੋਈ ਗਲਤ ਕੰਮ ਰਾਤ ਨੂੰ ਨਜਾਇਜ਼ ਮਾਈਨਿੰਗ ਹੋਵੇ, ਉਹਦੇ ਲਈ ਮੈਂ ਰੋਕ ਸਕਦਾ। ਜੇ ਕੋਈ ਲੀਗਲ ਕੰਮ ਹੈ ਤੇ ਮੈਂ ਵੀ ਨਹੀਂ ਰੋਕ ਸਕਦਾ। ਜਿਹੜਾ ਲੀਗਲ ਹੈ, ਜਿਹਨੇ ਮਨਜ਼ੂਰੀ ਲਈ ਹੈ, ਸਭ ਕੁਝ ਕੀਤਾ, ਤੇ ਜੋ ਉਹ ਜੇ ਮੈਂ ਤੇ ਹਮੇਸ਼ਾ ਹੀ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਕਿਤੇ ਵੀ ਕੋਈ ਰਾਤ ਨੂੰ ਮਾਈਨਿੰਗ ਹੁੰਦੀ ਹੈ ਤਾਂ ਮੈਨੂੰ ਦੱਸਿਆ ਜਾਵੇ। ਸੋ ਜਿਹੜੀ ਵੀ ਕੋਈ ਇੱਦਾਂ ਆਪਾਂ ਆਪ ਤੱਕ ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਨਾ ਸਾਥ ਦੇਵੇ ਤੇ ਫਿਰ ਮੈਨੂੰ ਦੱਸੋ।
ਸਰ, ਇੱਕ ਨਸ਼ੇ ਵਿਰੁੱਧ।